माननीय सीएम साहब माननीय डीजीपी साहब वते माननीय डीआईजी जालंधर रेंज दे दिशा निर्देश अधीन साडा लगातार गैंगस्टरा तेवार चल ਰਿਹਾ ਹੈ इस दी ਲੜੀ ਵਿੱਚ ਹੀ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈ ਅਸੀਂ ਇੱਕ ਫਿਰੋਤੀ ਇੱਕ ਗੈਂਗ ਜਿਨੇ ਫਿਰੋਤੀ ਦੀ ਮੰਗ ਕੀਤੀ ਸੀ 5 ਕਰੋੜ ਦੀ ਅਤੇ ਬਾਅਦ ਵਿੱਚ ਫਾਇਰਿੰਗ ਕੀਤੀ ਸੀ ਇਹਦਾ ਪਰਦਾਫਾਸ਼ ਕਰਦੇ ਹੋਏ 5 ਮੁਜਰਮਾਂ ਨੂੰ ਸਕਸੈਸਫੁਲੀ ਕਾਬੂ ਕੀਤਾ ਹੈ ਇਸ ਪੂਰੀ ਆਪਰੇਸ਼ਨ ਦੀ ਅਗਵਾਈ ਕੀਤੀ ਹੈ ਸਾਡੇ ਐਸਪੀ ਡੀ ਪਵਨਜੀਤ ਸਿੰਘ ਨੇ ਨਾਲ ਹੀ ਸਾਡੀ ਐਸਪੀ ਹੈੱਡਕੁਆਟਰ ਹਰਪਿੰਦਰ ਕੌਰ ਗਿੱਲ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਡੀ ਮੋਹਿਤ ਕੁਮਾਰ ਸਿੰਘਲਾ ਅਤੇ ਡੀਐਸਪੀ ਸਬਡਿਵੀਜ਼ਨ ਖੰਨਾ ਵਿਨੋਦ ਕੁਮਾਰ ਬਾਕੀ ਟੀਮ ਦੇ ਅਹਿਮ ਮੈਂਬਰ ਸੀ ਸਬ ਇੰਸਪੈਕਟਰ ਸੁਖਦੀਪ ਸਬ ਇੰਸਪੈਕਟਰ ਸਿਮਰਨ ਅਤੇ ਇੰਸਪੈਕਟਰ ਹਰਦੀਪ ਸਿੰਘ ਐਂਡ ਇੰਸਪੈਕਟਰ ਆਕਾਸ਼ ਦਾਤ ਇਹ ਲੋੜੀ ਇੱਦਾਂ ਸ਼ੁਰੂ ਹੁੰਦੀ ਹੈ ਕਿ 25 12 2025 ਅ ਪਿਛਲੇ ਸਾਲ ਇੱਕ ਇਥੇ ਕਪੜਾ ਵਪਾਰੀ ਨੇ ਜਿਨ੍ਹਾਂ ਦੀ ਦੁਕਾਨ ਹੈਗੀ ਹੈ ਦੇਵ ਕਲੈਕਸ਼ਨ ਦੇ ਨਾਮ ਤੋਂ ਆਸ਼ੂ ਵਜਨ ਮਦੇ ਜਿਹੜੇ ਕਿ ਖਟਿਕਾ ਮੋਹੱਲਾ ਦੇ ਰਹਿਣ ਵਾਲੇ ਹਨ ਇਹਨਾਂ ਦੇ ਮੋਬਾਈਲ ਤੇ ਇੱਕ ਆਡੀਓ ਰਿਕਾਰਡਿੰਗ ਆਂਦੀ ਹੈ ਜਿਦੇ ਵਿੱਚ 5 ਕਰੋੜ ਦੀ ਫਿਰੋਤੀ ਦੀ ਮੰਗ ਕੀਤੀ ਜਾਂਦੀ ਹੈ ਫਿਰੋਤੀ ਮੰਗਣ ਵਾਲਾ ਇਹ ਆਡੀਓ ਪੇਜਣ ਵਾਲਾ ਆਪਣੀ ਪਛਾਣ ਕਰਦਾ ਹੈ ਬਾਈ ਦਾ ਨੇਮ ਆਫ ਗੋਲਦੀ ਬਰਾੜ ਨਾਲ ਹੀ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਨੇ ਦੋਸਤ ਨੇ ਤੇ ਜਿਹੜੀ ਇਹਨਾਂ ਦੀ ਚਲ ਅਚਲ ਜਾਇਦਾਦ ਦੇ ਬਾਰੇ ਵੀ ਵੇਰਵਾ ਦਿੱਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਜੇਕਰ ਇਹ 5 ਕਰੋੜ ਦੀ ਮੰਗ ਨਾ ਪੂਰੀ ਕੀਤੀ ਗਈ ਤਾਂ ਇਹਨਾਂ ਦੇ ਖਿਲਾਫ ਜਾਂ ਇਹਨਾਂ ਦੇ ਪਰਿਵਾਰ ਇਹਨਾਂ ਦੇ ਦੋਸਤਾਂ ਰਿਸ਼ਤੇਦਾਰਾਂ ਦੇ ਖਿਲਾਫ ਕੋਈ ਵੀ ਜਾਨ ਮਾਲ ਨੂੰ ਇਹ ਹਮਲਾ ਕਰਨਗੇ ਇਹ ਤੋਂ ਬਾਅਦ ਹੀ ਇਹਦੀ ਗੰਭੀਰਤਾ ਸਮਝਦੇ ਹੋਏ ਖੰਨਾ ਪੁਲਿਸ ਨੇ ਜਲਦੀ ਹੀ ਐਫ ਆਰ ਨੰਬਰ 221/25 ਥਾਣਾ ਸਿਟੀ ਟੂ ਵਿਖੇ ਦਰਜ ਕੀਤੀ ਅਤੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਅ ਇਸੇ ਸਾਲ 18 19 ਜਨਵਰੀ 2026 ਦੀ ਦਰਮਿਆਨੀ ਰਾਤ ਨੂੰ ਇਹਨਾਂ ਦੇ ਘਰ ਦੇ ਬਾਹਰ ਚਾਰ ਨੌਜਵਾਨ ਆਂਦੇ ਨੇ ਇਹ ਦੋ ਮੋਟਰਸਾਈਕਲਾਂ ਤੇ ਆਂਦੇ ਨੇ ਇਹਨਾਂ ਦੇ ਘਰ ਦੀ ਪਛਾਣ ਕਰਦੇ ਨੇ ਫਿਰ ਇੱਕ ਜਲਨਸ਼ੀਲ ਪਦਾਰਥ ਦੇ ਨਾਲ ਇਹਨਾਂ ਦੀ ਗੱਡੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਹਨ ਜਿਹੜੀ ਕਿ ਬਾਅਦ ਵਿੱਚ ਬਚ ਜਾਂਦੀ ਹੈ ਅਤੇ ਗੋਲੀਆਂ ਨਾਲ ਵਾਰ ਕਰਦੇ ਹਨ ਇਹਨਾਂ ਦੇ ਘਰ ਤੇ ਤੇ ਗੱਡੀ ਤੇ ਫੌਰੀ ਤੌਰ ਤੇ ਪੁਲਿਸ ਟੀਮਾਂ ਬਣਾਈਆਂ ਗਈਆਂ ਅਤੇ ਤਫ਼ਤੀਸ਼ ਅਮਲ 'ਚ ਲਿਆਈ ਗਈ ਇਦੇ 'ਚ ਮੈਂ ਇਹ ਹੀ ਦੱਸਣਾ ਚਾਹਾਂਗੀ ਕਿ ਜਿਹੜੇ ਸ਼ੂਟਰ ਸੀ ਰਾਤ ਦਾ ਸਮੇਂ ਸੀ ਇਹਨਾਂ ਨੇ ਆਪਣੇ ਮੂੰਹ ਮਫਲਰ ਹੈਲਮਟ ਦੇ ਨਾਲ ਬੰਨੇ ਹੋਏ ਸੀ ਤੇ ਜਿਹੜਾ ਇਹਨਾਂ ਦਾ ਵਪਾਰ ਵੀ ਹੈਗਾ ਕਪੜਾ ਵਪਾਰੀ ਹਨ ਜਿਹੜੇ ਸਾਡੇ ਮਧਈ ਇਹਨਾਂ ਦੇ ਅਸੀਂ ਵੱਖ-ਵੱਖ ਐਂਗਲਸ ਵੀ ਐਕਸਪਲੋਰ ਕਰਨੇ ਚਾਹੇ ਕਿ ਕੋਈ ਪਰਸਨਲ ਐਨਮਿਟੀ ਨਾ ਹੋਵੇ ਕੋਈ ਬਿਜ਼ਨਸ ਰਿਵਲਰੀ ਕੋਈ ਪੈਸੇ ਦਾ ਲੈਣ-ਦੇਣ ਜਿਹੜੀ ਫਿਰੋਤੀ ਦੀ ਮੰਗ ਵੀ ਆਈ ਹੈ ਇਹ ਕਿਸੇ ਲੋਕਲ ਕਰਿੰਦੇ ਤੋਂ ਆਈ ਹੈ ਕਿਸੀ ਲੋਕਲੀ ਕੋਈ ਮਾੜਾ ਬੰਦਾ ਹੋਵੇ ਜਾਂ ਬਾਹਰ ਬੈਠੇ ਇਸ ਲਈ ਇਹ ਸਾਡੀ ਗੁੱਥੀ ਜਿਹੜੀ ਸੀ ਇਹ ਸਾਡੇ ਲਈ ਇੱਕ ਬਲਾਈਂਡ ਕੇਸ ਵਾਂਗ ਸੀ ਪਹਿਨਾ ਬਟ ਸਟੈਪ ਬਾਈ ਸਟੈਪ ਜਿਹੜੀ ਇਹਦੀ ਤਕਨੀਕੀ ਤੇ ਵਿੱਤੀ ਜਾਂਚ ਹੋਈ ਨਾਲ ਹੀ ਟੀਮ ਨੇ ਬੜੀ ਸਕਸੈਸਫੁਲੀ ਤੇ ਬੜੀ ਬਹਾਦਰੀ ਨਾਲ 225 ਕਿਲੋਮੀਟਰ ਤੋਂ ਵੱਧ ਇਹ ਸਾਰੇ ਜਿਹੜਾ ਗਿਰੋ ਸੀ ਇਹਨੂੰ ਟ੍ਰੇਲ ਕਰਦੇ ਹੋਏ ਅਸੀਂ ਸਕਸੈਸਫੁਲੀ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਤੇ ਸਾਰੀ ਕਾਂਸਪੀਰੇਸੀ ਨੂੰ ਅਨਰਥ ਕੀਤਾ ਹੈ ਇਹ ਕੌਨਸਪਰੇਸੀ ਇਸ ਪ੍ਰਕਾਰ ਹੈ ਕਿ ਜਿਹੜੇ ਇਹ ਪੰਜਾਂ ਵਿੱਚੋਂ ਦੋ ਜਣ ਹੈਗੇ ਨੇ ਲੋਕਲ ਇੱਕ ਹੈ ਜਿਹੜਾ ਕਿ ਆ ਈਸ਼ਵਰ ਤੇ ਦੂਸਰਾ ਹੈ ਅਮਿਤ ਕੁਮਾਰ 엘ያስ लाडी ਇਹ ਦੋਨੋਂ ਹੀ ਖੰਨਾ ਦੇ ਰਹਿਣ ਵਾਲੇ ਹਨ ਜਿਹੜਾ ਅਮਿਤ ਕੁਮਾਰ 엘ያስ लाडी ਹੈ ਇਹਤੇ ਪਹਿਲਾਂ ਵੀ 2341 ਦਾ ਮੁਕਦਮਾ ਦਰਜ ਹੈ ਯਾਨੀ ਕਿ ਲੜਾਈ ਝਗੜੇ ਦਾ थाना ਸਿਟੀ ਟੂ ਵਿਖੇ ਇਹ ਆਪਣੇ ਆਪ ਨੂੰ ਮਦਈ ਦੇ ਮੂੰਹ ਬੋਲੀ ਮਾਸੀ ਦਾ ਮੁੰਡਾ ਵੀ ਕਹਿੰਦਾ ਸੀ ਇਸ ਲਈ ਇਹ ਪਲੀਪਾਂਤੀ ਜਾਨੂ ਸੀ ਕੀ ਇਹਨਾਂ ਦੇ ਪੈਸੇ ਕੀ ਕਾਰੋਬਾਰ ਦਾ ਕੀ ਸਿਸਟਮ ਹੈ ਇਹਨਾਂ ਨੇ ਹੋਰ ਜਿਹੜੀ ਪ੍ਰਾਪਰਟੀ ਖਰੀਦੀ ਹੈ ਕਿੱਥੇ ਹੈ ਤੇ ਇਹਨਾਂ ਦੇ ਮਨ ਵਿੱਚ ਮੈਲਾਈ ਤੇ ਇਹਨਾਂ ਨੇ ਅੱਗੇ ਆਪਣਾ ਇੱਕ ਕਾਂਸਪੀਰੇਸੀ ਨੂੰ ਅੱਗੇ ਇੱਕ ਰੂਪ ਦਿੱਤਾ ਇਹ ਅੱਗੇ ਮਿਲਦੇ ਨੇ ਆਪਣੇ ਇੱਕ ਜਾਣਕਾਰ ਨਾਲ ਜਿਹਦਾ ਨਾਮ ਸੀ ਵਿਵੇਕ ਇਹ ਥਾਣਾ ਟਕੋਲੀ ਦਾ ਰਹਿਣ ਵਾਲਾ ਹੈ ਇਹ ਵਿਵੇਕ ਦੀ ਕ੍ਰਿਮੀਨਲ ਹਿਸਟਰੀ ਇਸ ਪ੍ਰਕਾਰ ਹੈ ਕਿ ਇਸ ਤੇ ਥਾਣਾ ਪੰਚਕੁਲਾ ਵਿਖੇ ਤੇ ਮਟੌਰ ਵਿਖੇ ਇਹਦੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜਨ ਨਾਲ ਹੀ ਇਸ ਤੇ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ थाना ਬਲੌਂਗੀ ਵਿਖੇ ਜਿੱਤੇ ਜਿਹਦੇ ਵਿੱਚ ਇਹ ਤੋਂ ਰਿਕਵਰੀ ਹੋਈ ਹੈ 100 ਗ੍ਰਾਮ ਕੋਕੀਨ ਦੀ ਇਹਨਾਂ ਨੇ ਇਹਨੂੰ ਕੰਟੈਕਟ ਕੀਤਾ ਜਿਹੜੇ ਸਾਰੇ ਇੰਟੈਲੀਜੈਂਸ ਇਨਪੁਟਸ ਨੇ ਜਿਹੜੇ ਮੈਂ ਪਹਿਲਾਂ ਦੱਸੇ ਇਹਨਾਂ ਦੀ ਜਾਇਦਾਦ ਦੇ ਬਾਰੇ ਰਿਸ਼ਤੇਦਾਰੀਆਂ ਦੇ ਬਾਰੇ ਕਿੱਥੇ ਜਾਂਦਾ ਹੈ ਕਿੱਥੇ ਇਹਦੀ ਦੁਕਾਨ ਹੈ ਆਦੀ ਇਹ ਸਾਰੀ ਇਨਪੁਟ ਇਹਨਾਂ ਨੇ ਇਕੱਠੀ ਕਰਕੇ ਦਿੱਤੀ ਹੋਰ ਤਾਂ ਹੋਰ ਜਦ ਪੁਲਿਸ ਦੀ ਕਾਰਵਾਈ ਵੀ ਸ਼ੁਰੂ ਹੋਈ ਐਫਆਈਆਰ ਦਰਜ ਹੋਣ ਤੋਂ ਬਾਅਦ ਤੇ ਫਾਇਰਿੰਗ ਤੋਂ ਬਾਅਦ ਵੀ ਇਹ ਜਿਹੜੀ ਲੋਕਲ ਪੁਲਿਸ ਦੀ ਕਾਰਵਾਈ ਹੈ ਇਹਦੇ ਵੀ ਇੰਟੈਲੀਜੈਂਸ ਇਨਪੁਟਸ ਅੱਗੇ ਪਾਸ ਆਨ ਕਰਦੇ ਰਹੇ ਇਹ ਜਿਹੜਾ ਇਹਨਾਂ ਨੇ ਟੈਪ ਕੀਤਾ ਸੀ ਅਗਲਾ ਬੰਦਾ ਇਹ ਕਾਂਸਪੀਰੇਸੀ ਜਿਹਨੂੰ ਅਸੀਂ ਫੜਿਆ ਹੈ ਵਿਵੇਕ ਠਕੋਲੀ ਦੇ ਰਹਿਣ ਵਾਲਾ ਇਹ ਰੋਪੜ ਜੇਲ੍ਹ ਵਿੱਚ ਰਹਿ ਕੇ ਆਇਆ ਹੋਇਆ ਹੈ ਤੇ ਉੱਥੇ ਹੀ ਇਹਦਾ ਜਿਮ ਵੀ ਹੈ ਥਾਣਾ ਠਕੋਲੀ ਵਿਖੇ ਤੇ weight lifting ਕਰਨ ਦਾ ਇਹ ਕਾਫੀ ਸ਼ਕੀਨ ਹੈ ਉੱਥੇ ਹੀ weight lifting ਕਰਦੇ ਹੋਏ ਜਿਮ ਵਿੱਚ ਇਹਦੀ ਮੁਲਾਕਾਤ ਹੁੰਦੀ ਹੈ ਇੱਕ ਹੋਰ ਥਾਣਾ ਕੁਲਗੜੀ ਫਿਰੋਜ਼ਪੁਰ ਦੇ ਪਿੱਛੋਂ ਦੀ ਰਹਿਣ ਵਾਲੇ ਵਿੱਕੀ son of tail singh ਦੇ ਨਾਲ ਤੇ ਇਹਨੂੰ ਕੰਟੈਕਟ ਅੱਗੇ ਕਰਦਾ ਹੈਗਾ ਤੇ ਅੱਗੇ ਟਹਿਲ ਸਿੰਘ ਆਪਣਾ ਕੰਟੈਕਟ ਕਰਦਾ ਹੈਗਾ ਗੈਂਗਸਟਰ ਗੋਲਡੀ ਬਰਾੜ ਨੂੰ ਜੀ ਤੋਂ ਬਾਅਦ ਇਹ ਸਾਰਾ ਫਿਰੋਤੀ ਮੰਗਣ ਦਾ ਫੇਰੇ ਫਾਇਰਿੰਗ ਕਰਨ ਦਾ ਸਿਲਸਲਾ ਹੁੰਦਾ ਹੈ ਫਿਰੋਤੀ ਤੋਂ ਬਾਅਦ ਵੀ ਜਿਹੜਾ ਇਹ ਸਾਡਾ ਲੋਕਲ ਅਕਿਊਜ਼ਡ ਹੈ ਅਮਿਤ ਕੁਮਾਰ ਉਰਫ ਲਾਂਡੀ ਇਹਨੇ ਸੋਚਿਆ ਸੀ ਇਹਦੇ ਮੁਤਾਬਕ ਇਹਦੀ ਮੰਸ਼ਾ ਇਹ ਸੀ ਕਿ ਜਦ ਇਹ ਤੇ ਪਹਿਲਾਂ ਵੀ ਇਹ ਪ੍ਰਧਾਨ ਬਣ ਕੇ ਕਾਫੀ ਇਹਦੇ ਰਾਜੀਨਾਮੇ ਕਰਾਂਦਾ ਰਿਹਾ ਪੈਸੇ ਦੀ ਪੈਸੇ ਦੇ ਮਾਮਲੇ ਵਿੱਚ ਡਿਸਪੂਟਸ ਵਿੱਚ ਪੈ ਕੇ ਰਾਜਨਾਮੇ ਦਾ ਕਰਾਉਂਦਾ ਸੀਗਾ ਜਿਹੜਾ ਮੁੱਦਾ ਹੀ ਹੈ ਤੇ ਇਹਨੂੰ ਲੱਗਿਆ ਕਿ ਇਸ ਵਾਰ ਵੀ ਜਦ ਇਹਨੂੰ ਫਿਰੋਤੀ ਦੀ ਕਾਲ ਆਏਗੀ ਤੇ ਇਹ ਪੱਜ ਦਾ ਪੱਜ ਦਾ ਇਹਦੇ ਕੋਲ ਹੀ ਆ ਕੇ ਰਾਜਨਾਮਾ ਕਰਾਏਗਾ ਇੱਕ ਆਪਣਾ ਇਹ ਫਿਰੋਤੀ ਚੋ ਵੀ ਕੱਟ ਲੇਗਾ ਤੇ ਇਹ ਰਾਜਨਾਮਾ ਕਰਾਉਣ ਦੇ ਬਹਾਨੇ ਵੀ ਇਹ ਕੱਟ ਲੇਗਾ ਤਾਂ ਇਸ ਪ੍ਰਕਾਰ ਇਹ ਸਾਰੇ ਜਿਹੜਾ ਫਿਰੋਤੀ ਵਾਲੀ ਕਾਂਸਪੀਰੇਸੀ ਹੈ ਫਿਰੋਤੀ ਤੇ ਫਾਇਰਿੰਗ ਵਾਲੀ ਇਹਨੂੰ ਆਪਾਂ ਇਹਨੂੰ ਆਪਾਂ ਸਕਸੈਸਫੁਲੀ ਅਨਰਥ ਕਰ ਪਾਏ ਹਾਂ ਤੇ ਤੁਹਾਡੇ ਥਰੂ ਵੀ ਮੈਂ ਖੰਨਾ ਦੇ ਸਾਰੇ ਨਾਗਰਿਕਾਂ ਨੂੰ ਬੇਨਤੀ ਕਰਦੀ ਹਾਂ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਗੈਂਗਸਟਰਾਂ ਦੇ ਵਾਰ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਐਕਸਟਰੋਸ਼ਨ ਐਂਡ ਥ੍ਰੈਟ ਕਾਲਸ ਜੇਕਰ ਤੁਹਾਨੂੰ ਆਂਦੀ ਵੀ ਹੈ ਕਿਸੇ ਵੀ ਨੰਬਰ ਤੋਂ ਇੰਡੀਆ ਜਾਂ ਫੋਰਨ ਨੰਬਰ ਤੋਂ ਤੁਸੀਂ ਫੌਰੀ ਤੌਰ ਤੇ ਖੰਨਾ ਪੁਲਿਸ ਨੂੰ ਦੱਸੋ ਤਾਂ ਕਿ ਅਸੀਂ ਇਹ ਸਾਰੇ ਦਾ ਪਰਦਾਫਾਸ਼ ਕਰ ਸਕੀਏ ਧੰਨਵਾਦ ਜਿਹਨਾਂ ਨੇ ਫਾਇਰਿੰਗ ਕੀਤੀ ਸੀ ਜਿਉਂ ਖੜੇਗਾ ਤੇ ਇਹ ਜਿਹੜੇ ਸ਼ੂਟਰ ਨੇ ਇਹ ਵੀ ਇਹ ਸੀ ਕਾਂਸਪੀਰੇਸੀ ਦਾ ਸੀ ਜਿਹੜੇ ਇਹਦੇ ਵਿੱਚ ਜਿਹੜੇ ਸ਼ੂਟਰਸ ਨੂੰ ਇਹਦੇ ਵਿੱਚ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਲੌਜਿਸਟਿਕਸ ਪ੍ਰੋਵਾਈਡਰ ਸੀ ਜਿਹੜੇ ਸ਼ੂਟਰਸ ਦੇ ਜਿਨ੍ਹਾਂ ਨੇ ਯਾਨੀ ਕਿ ਅਸਲਾ ਦੀ ਕਨਸਾਈਨਮੈਂਟ ਚੱਕੀ ਉਹਨੂੰ ਆਪਣੇ ਕੋਲ ਰੱਖਿਆ ਕੁਝ ਦਿਨ ਉਸ ਤੋਂ ਬਾਅਦ ਅਸਲੇ ਦੀ ਇਹਨਾਂ ਨੂੰ ਅੱਗੇ ਵੰਡ ਕੀਤੀ ਅਸਲਾ ਸਮੇਤ ਪੈਸੇ ਤੇਰ ਜ਼ਿੰਦਾਰੋਂ ਇਹ ਜਿਹੜੇ ਦਿੱਤੇ ਨਾਲ ਹੀ ਇਹਨਾਂ ਨੂੰ ਖਾਣਾ ਖਵਾਇਆ ਆਪਣੇ ਇੱਕ ਘਰ ਵਿੱਚ ਰਹਿਣ ਦੀ ਜਗ੍ਹਾ ਦਿੱਤੀ ਇਹ ਜਿਹੜੇ ਸਾਰੇ ਇਹ ਦੋ ਹੋਰ ਅਸੀਂ ਇਸੀ ਗੀਰੋ ਵਿੱਚ ਪੜੇ ਨੇ ਇਹਨਾਂ ਦੇ ਨਾਂ ਹਨ ਪਰਮਵੀਰ ਉਰਫ ਪੰਮਾ ਅਤੇ ਹਰਪ੍ਰੀਤ ਉਰਫ ਪੀਤਾ ਇਹ ਜਗਰਾਉਂਦੇ ਰਹਿਣ ਵਾਲੇ ਹਨ ਅਤੇ ਇਹਨਾਂ ਦੇ ਹੀਰੂ ਹੋਮਸ ਵਿਕੇ ਫਲੈਟ ਹੈ ਜਿੱਥੇ ਇਹ ਸਾਰੀ ਕੌਨਸਪੀਰੇਸੀ ਦਾ ਇੱਕ ਮੇਜਰ ਹਿੱਸਾ ਉੱਥੇ ਜਾ ਕੇ ਜੁੜਦਾ ਹੈ ਇਹ ਇੱਥੇ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਵਿਵੇਕ ਸੀ ਜਿਹਨੂੰ ਸਾਡੇ ਲੋਕਲ ਅਕਿਊਜ਼ ਈਸ਼ਵਰ ਤੇ ਅਮਿਤ ਕੁਮਾਰ ਲਾਡੀ ਨੇ ਟੈਪ ਕੀਤਾ ਸੀ ਇਹ ਸਾਰੀ ਫਿਰੋਤੀ ਦੀ ਗੱਲ ਉਥੋਂ ਦੀ ਜਿੱਥੋਂ ਦੀ ਘੂਮੀ ਸੀ ਇਹ ODE ਹੀ ਕੇਸ ਵਾਰਨ ਮਟੌਰ ਥਾਣੇ ਵਿੱਚ ਜਿਹੜਾ 307 ਦਾ ਪਰਚਾ ਦਰਜ ਹੈ ਇਹ ਉਹਦੇ ਵਿੱਚ ਵੀ ਸਨ ਇਸ ਲਈ ਜਿਹੜੇ ਇਹ ਸ਼ੂਟਰ ਹੈਗੇ ਨੇ ਇਹ ਇਹਨਾਂ ਦੇ ਵੱਲੋਂ ਹੀ ਅਰੇਂਜ ਕੀਤੇ ਗਏ ਸੀਗੇ ਆਪਰੇਸ਼ਨਲ ਸੀਕਰਸੀ ਦੇ ਕਾਰਨ ਅਸੀਂ ਹੋਰ ਡਿਟੇਲਸ ਤੁਹਾਨੂੰ ਡਾਇਵਲਜ ਨਹੀਂ ਕਰ ਸਕਦੇ ਪਰ ਜਲਦੀ ਸ਼ੂਟਰਾਂ ਦੇ ਬਾਰੇ ਵੀ ਤੁਹਾਡੇ ਨਾਲ ਡਿਟੇਲਸ ਸਾਂਝੀਆਂ ਕੀਤੀਆਂ ਜਾਣਗੀਆਂ ਇਹਨਾਂ ਨੂੰ ਜਾਂ ਪੈਸੇ ਮਨ ਦੇ ਵਿੱਚ ਹੋਈ ਇਹਨਾਂ ਦੇ ਕੋਲ ਦੇਖੋ ਜਿਹੜੇ ਸਾਰੇ ਕੰਮ ਕਾਜ ਕਰਦੇ ਨੇ ਇੱਕ ਮੈਂ ਤੁਹਾਨੂੰ ਉਹ ਵੀ ਬਲੀਫ ਕਰਦਾ ਜਿਹੜਾ ਈਸ਼ਵਰ ਸਿੰਘ ਹੈ ਉਹ ਪ੍ਰਾਪਰਟੀ ਦਾ ਕੰਮ ਕਾਜ ਕਰਦਾ ਹੈ ਜਿਹੜਾ ਅਮਿਤ ਕੁਮਾਰ ਲਾਡੀ ਹੈ ਜਿਹੜਾ ਇਹਦਾ ਸੋ ਕਾਲਡ ਮਾਸੀ ਦਾ ਮੁੰਡਾ ਸੀ ਮਦਈ ਦਾ ਇਹਦੇ ਵੀ ਆੜਤੇ ਦੀ ਦੁਕਾਨ ਹੈ ਜਿਹੜਾ ਵਿਵੇਕ ਹੈ ਜਿਹਨੂੰ ਇਹਨਾਂ ਨੇ ਟੱਚ ਕੀਤਾ ਸੀਗਾ ਇਹ ਜਿਮ ਚਲਾਉਂਦਾ ਸੀਗਾ ਪੈਸੇ ਦੀ ਤੰਗੀ ਦੇ ਕਾਰਨ ਇਹਨੂੰ ਆਪਣਾ ਜਿਮ ਵੇਚਣਾ ਵੀ ਪੈ ਗਿਆ ਸੀਗਾ ਤੇ ਜਿਹੜੇ ਜਗਰਾਉ ਵਾਲੇ ਦੋ ਮੁੰਡੇ ਹਨ ਜਿਹੜੇ ਕਿ ਮੁਹਾਲੀ ਵਿਖੇ ਰਹਿੰਦੇ ਸਨ ਤੇ ਇਹ ਵੀ ਖੇਤੀਬਾੜੀ ਦਾ ਹੀ ਕੰਮ ਕਰਦੇ ਹਨ ਇਸ ਲਈ ਇਹਨਾਂ ਨੂੰ ਈਜ਼ੀ ਮਨੀ ਲੱਗਦੀ ਸੀ ਤੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਨੇ ਇਹਨਾਂ ਦਾ ਬੈਕਗ੍ਰਾਉਂਡ ਸੀ ਇਹ ਰੋਪੜ ਜੇਲ੍ਹ ਵਿੱਚ ਜਿਵੇਂ ਮੈਂ ਦੱਸਿਆ ਕਿ ਇਹ ਇੱਕ ਵਿੱਕੀ ਟਹਿਲਾ ਨਾਮ ਦੇ ਬੰਦੇ ਦੇ ਇਨ ਟੱਚ ਸੀ ਉੱਥੋਂ ਦੀ ਹੀ ਇਹਨਾਂ ਨੂੰ ਇਹ ਈਜ਼ੀ ਮਨੀ ਲੱਗਿਆ ਤੇ ਇਹਨਾਂ ਨੇ ਇੱਕ ਸਾਰੀ ਕਹਾਣੀ ਰਚੀ ਜਿਹੜਾ ਅਸਲਾ ਬੁਰਾ ਮੁੱਕ ਗਿਆ ਇਹਨਾਂ ਕੋਲ ਜਿਹੜਾ ਅਸਲਾ ਹੈਗਾ ਜਿਵੇਂ ਕਿ ਮੈਂ ਦੱਸਿਆ ਉਹ ਸ਼ੂਟਰ ਦੇ ਕੋਲ ਹੈ ਤੇ ਉਹ ਆਪਰੇਸ਼ਨਲ ਸੀਕਰੇਸੀ ਦੇ ਕਾਰਨ ਅਸੀਂ ਡਿਟੇਲਸ ਜਿਹੜੇ ਡਾਈਵਲਜ ਨਹੀਂ ਕਰ 파ਰਨ 파ਰੇ ਪਰ ਜਲਦੀ ਉਹਨਾਂ ਦੀ ਅਰੈਸਟ ਪਾ ਕੇ ਹੋਰ ਰਿਕਵਰੀਆਂ ਕਰਨ ਦੀ ਸਾਨੂੰ ਉਮੀਦ ਹੈ ਇਹ ਸਾਰਿਆਂ ਦੀ ਤਕਰੀਬਨ 29 ਤੋਂ 30 ਸਾਲ ਹੈ ਜਿਹੜਾ ਅਮਿਤ ਉਰਫ ਲਾਡੀ ਹੈ ਇਹਦੀ ਉਮਰ 40 ਸਾਲਾਂ ਦੀ ਹੈ ਜਿਹੜਾ ਲਾਡੀ ਤੇ ਈਸ਼ਵਰ ਸਿੰਘ ਲੋਕਲ ਨੇ ਜੀ ਉਹਨਾਂ ਦੇ ਡਾਇਰੈਕਟਲੀ ਗੋਲਡੀ ਬ੍ਰਾਂਡ ਨਾਲ ਲਿੰਕ ਨਹੀਂ ਹੈ ਨਹੀਂ ਜਿਵੇਂ ਮੈਂ ਦੱਸਿਆ ਕਿ ਇਹਨਾਂ ਦਾ ਇੱਕ ਐਸੋਸੀਏਟ ਸੀ ਜਿਹੜਾ ਵਿਵੇਕ ਹੈ ਇਹਨੂੰ ਇਹ ਜਾਣਦੇ ਸਨ ਇਹ ਜਿਹੜੇ ਚੰਡੀਗੜ੍ਹ ਦੇ ਕਲੱਬਾਂ ਵਿੱਚ ਇਹਨੂੰ ਮਿਲਦੇ ਰਹਿੰਦੇ ਸਨ ਇਹ ਇਹਨਾਂ ਦੀ ਐਂਟਰੀ ਵਗੈਰਾ ਕਰਾਂਦਾ ਸੀ ਇਹ ਟਕੋਲੀ ਦਾ ਹੀ ਰਹਿਣ ਵਾਲਾ ਹੈ ਤੇ ਇਹ ਉਸ ਦੇ ਥਰੂ ਕਲੱਬਾਂ ਦੀ ਐਂਟਰੀ ਦੇ ਕਾਰਨ ਇਹਦੇ ਇਨ ਟੱਚ ਆਏ ਫਿਰ ਇਹ ਅਗਲੀ ਗੱਲਬਾਤ ਇੱਥੋਂ ਦੀ ਚੱਲੀ। ਜਿਹੜੀ ਗੱਡੀ ਨੂੰ ਲਗਾਈ ਗਈ ਉਹ ਕਾਲਪਰਪਲ ਗੱਡੀ ਨਾਲ ਟੁੱਟ ਗਈ। ਜਿਹੜਾ ਜਲਨਸ਼ੀਲ ਪਦਾਰਥ ਇਸਤੇਮਾਲ ਹੋਇਆ ਸੀਗਾ ਸਾਡੀ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਤੇ ਉਹਦੀ ਰਿਪੋਰਟ ਅਜੇ ਆਣੀ ਬਾਕੀ ਹੈ। ਮੈਂ ਜੀ ਕਿੰਨੇ ਪਰੋਫਾਈਲ ਪਹਿਲਾਂ ਪੰਜਾਬ ਦਿੱਤਾ ਜਾ ਕੇ ਕੈਦ ਇਹਨਾਂ ਦੇ। ਦੇਖੋ ਇਹ ਇੱਕ ਹੋਰ ਆਇਆ ਹੈ ਉਹ ਕੈਨੇਡਾ ਦਾ ਲਿੰਕ ਹੈ ਉਹ ਸਾ ਅਸੀਂ ਤਫਤੀਸ਼ ਦੌਰਾਨ ਵਿਚਾਰ ਰਹੇ ਹਾਂ। ਜੀ ਕਿੰਨਾ ਰਿਮਾਂਡ ਕਿੰਨਾ ਜੀਨ ਨੂੰ ਪੁਲਿਸ ਮਾਰਵਾਈ। ਅਜੇ ਸਾਡੇ ਕੋਲ 2 ਦਿਨਾਂ ਦਾ ਰਿਮਾਂਡ ਹੈ। ਠੀਕ ਹੈ। ਧੰਨਵਾਦ।